23 ਚ ਸਾਨੂੰ ਮਾਰ ਪਈ, ਕੁਕੜੀ ਦਾ ਮੁਆਵਜ਼ਾ ਦਿਆਂਗੇ, ਉਹ ਕਰਾਂਗੇ, ਉਹ ਕਰਾਂਗੇ, ਸਾਨੂੰ 60 ਪੈਸੇ ਵੀ ਨਹੀਂ ਆਏ।
ਸਰਕਾਰ ਵੱਲੋਂ ਆ ਰਹੀ ਆ 5-5 ਕਿਲੋ ਖਲ 10 ਦਾ ਦਸੀ ਦਿਨੀ ਵੀ ਜਿਹੜੀ ਇੱਕ ਡੰਗਰ ਦੀ 5 ਕਿਲੋ ਖਲ ਦੇ ਰਹੇ ਆ।
ਹਾਂ।
ਬਸ।
ਅੱਛਾ
ਉਹ ਵੀ 10 ਦਿਨਾਂ ਦੀ
ਉਹ ਵੀ
ਮਾਤਾ ਜੀ, ਹੁਣ
ਉਹਨਾਂ ਨੂੰ ਸੰਘਾਉਣੀ ਆ।
10 ਦਿਨਾਂ ਬਾਅਦ।
ਪਾਲਿਸੀਆਂ ਨੀਤੀਆਂ ਵੀ ਮਾੜੀਆਂ ਨੇ।
ਸਰਕਾਰਾਂ ਪੁੱਛਦੀਆਂ ਹੀ ਨਹੀਂ ਵੀ ਹੈਗੇ ਜੇ ਕਿ ਨਹੀਂ, ਤੇ ਵੋਟਾਂ ਨੂੰ ਆ ਜਾਂਦੇ, ਵੋਟਾਂ ਵਾਰੀ ਅਸੀਂ ਦਿਸਦੇ ਹਾਂ।
ਵੋਟਾਂ ਨੂੰ ਇਹ ਢਾਣੀਆਂ, ਇਹ ਡੇਰੇ ਤਾਂ ਲੱਭ ਜਾਂਦੇ ਨੇ, ਪਰ ਹੜ੍ਹਾਂ ਦੇ ਵਿੱਚ ਤਾਂ।
ਹਾਂ ਹਾਂ, ਸਾਰੇ ਲੱਭ ਜਾਂਦੇ ਆ, ਅੱਜ ਕੋਈ ਵੀ ਨਹੀਂ ਲੱਭਦਾ।
ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ।
ਬਣਿਆ।
ਅਸੀਂ ਇਸ ਵੇਲੇ ਮੰਡ ਖੇਤਰ ਬਾਊਪੁਰ ਦੇ ਖੇਤਰ ਦੇ ਵਿੱਚ ਮੌਜੂਦ ਹਾਂ, ਬਾਊਪੁਰ ਪਿੰਡ ਦੇ ਵਿੱਚ ਮੌਜੂਦ ਹਾਂ, ਜੋ ਕਿ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆਉਂਦੇ ਨੇ। ਅਸੀਂ ਇੱਥੇ ਹੜ੍ਹਾਂ ਦਾ ਜਿਹੜਾ ਜਾਇਜ਼ਾ ਲੈ ਰਹੇ ਹਾਂ, ਹੜ੍ਹਾਂ ਦਾ ਪਾਣੀ ਕਿੰਨਾ ਉਤਰ ਚੁੱਕਿਆ, ਘਟ ਚੁੱਕਿਆ, ਪਰਿਵਾਰਾਂ ਦਾ ਕੀ ਮਾਹੌਲ ਹੈ, ਵਿਸਥਾਪਨ ਦਾ ਕੀ ਮਾਹੌਲ ਹੈ, ਮੁੜ ਵਸੇਬੇ ਦਾ ਕੀ ਮਾਹੌਲ ਹੈ। ਸਾਡੇ ਨਾਲ ਮਾਤਾ ਜੀ ਮੌਜੂਦ ਨੇ। ਅਸੀਂ ਇੱਕ ਘਰ ਦੇ ਵਿੱਚ ਆਏ ਸੀ, ਘਰ ਦੀ ਸਥਿਤੀ ਬਹੁਤ ਤਰਸਯੋਗ ਹੈ, ਬਹੁਤ ਮਾੜੀ ਹੈ, ਕਿਉਂਕਿ ਹਰ ਪਾਸੇ ਪਾਣੀ ਪਾਣੀ ਹੈ, ਘਰ 'ਚ ਵੀ ਅੰਦਰ ਪਾਣੀ ਐਂਟਰ ਕਰ ਗਿਆ ਸੀ। ਨਾਲ ਬਾਈ ਹੈ, ਇਹ ਵੀ ਨਾਲ ਇਹਨਾਂ ਦੇ ਗੁਆਂਢੀ ਨੇ, ਤੇ ਅਸੀਂ ਤਿੰਨ ਚਾਰ ਘਰਾਂ ਦੀ ਸਟੋਰੀ ਕਵਰ ਕੀਤੀ ਹੈ। ਤੇ ਸਾਡਾ ਇਹ ਉਦੇਸ਼ ਹੈ ਵੀ ਅਸੀਂ ਕਈ ਹੋਰ ਜਿਹੜੇ ਘਰਾਂ ਦੀ ਸਥਿਤੀ ਹੈ ਉਹ ਦਿਖਾਈਏ, ਤਾਂ ਜੋ ਸਰਕਾਰ ਦੇ ਕੰਨਾਂ ਤੇ ਜੂੰ ਸਰਕ ਸਕੇ, ਸਰਕਾਰ ਨੂੰ ਕੁਛ ਜਿਹੜਾ ਫੀਲ ਹੋਵੇ, ਕਿਸਾਨਾਂ ਦਾ ਦਰਦ, ਪਰਿਵਾਰਾਂ ਦਾ ਦਰਦ ਉਹਨੂੰ ਮਹਿਸੂਸ ਹੋਵੇ। ਸੋ ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਦੇਖਿਆ ਵੀ ਜਿਹੜਾ ਤੁਹਾਡੀ ਸਥਿਤੀ ਹੈ ਉਹ ਬਹੁਤ ਜਿਹੜੀ ਤਰਸਯੋਗ ਆ, ਬਿਆਨ ਨਹੀਂ ਕੀਤੀ ਜਾ ਸਕਦੀ।
ਹਾਂਜੀ, ਹਾਂ, ਨਹੀਂ ਕੀਤੀ ਜਾਂਦੀ, ਸਾਰਾ ਕੁਝ ਦੱਸਿਆ ਨਹੀਂ ਜਾਂਦਾ।
ਹਾਂ, ਤੁਸੀਂ ਕਿਵੇਂ ਬਿਆਨ ਕਰੋਗੇ ਜਿਹੜਾ ਇਹ ਮੌਜੂਦੀ ਸਥਿਤੀ ਹੈ, ਕੀ ਕਹਿਣਾ ਚਾਹੋਗੇ?
ਮਨ ਦੁਖੀ ਹੁੰਦਾ, ਮਨ ਦੁਖੀ ਹੁੰਦਾ ਵੀ 23 ਚ ਸਾਨੂੰ ਮਾਰ ਪਈ, ਕੁਕੜੀ ਦਾ ਮੁਆਵਜ਼ਾ ਦਿਆਂਗੇ, ਉਹ ਕਰਾਂਗੇ, ਉਹ ਕਰਾਂਗੇ, ਸਾਨੂੰ 60 ਪੈਸੇ ਵੀ ਨਹੀਂ ਆਏ।
ਹੂੰ ਹੂੰ
ਠੀਕ ਆ, ਉਹ ਵੀ ਮਾਰ ਝੱਲ ਲਈ। ਹੁਣ ਮਾਰ ਪਈ, ਹੁਣ ਫਿਰ ਕੋਈ ਸ਼ੈ ਨਹੀਂ ਬਚੀ, ਨਾ ਦਾਣੇ, ਨਾ ਕੋਈ ਡੰਗਰਾਂ ਵਾਸਤੇ, ਨਾ ਕੋਈ ਬੰਦਿਆਂ ਵਾਸਤੇ, ਨਾ ਕੋਈ ਖਾਣ ਨੂੰ ਤੇ ਨਾ ਹੀ ਕੋਈ ਵਰਤਣ ਨੂੰ।
ਹੂੰ ਹੂੰ
ਅੰਦਰ ਸਮਾਨ ਭਿੱਜ ਗਿਆ, ਬਾਹਰ ਕਣਕ ਭਿੱਜ ਗਈ, ਡੰਗਰ ਜਿਹੜੇ ਮਸਾਂ ਕੱਢੇ, 3 ਦਿਨ ਪਾਣੀ 'ਚ ਖਲੋਤੇ ਰਹੇ ਤੇ ਮਸਾਂ ਬਾਹਰ ਕੱਢੇ।
ਹੂੰ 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 ਹੂੰ
ਕਿਹੜਿਆਂ ਹਾਲਾਂ ਨਾਲ ਕੱਢੇ ਉਹ ਰੱਬ ਹੀ ਜਾਣਦਾ। ਤੇ ਉਹਨਾਂ ਨੂੰ ਬਚਾ ਗਿਆ ਤੇ ਵਾਹਿਗੁਰੂ ਬਚਾ ਗਿਆ।
ਬਿਲਕੁਲ। ਹੂੰ
ਜਿਸ ਹਾਲਤ ਨਾਲ ਡੰਗਰ ਕੱਢੇ, ਗਲ ਗਲ ਪਾਣੀ, ਹੱਥੋਂ ਛੁੱਟ ਗਏ ਤੇ ਮਗਰ ਅਗਨ ਬੋਟ ਲਾ ਕੇ ਤੇ ਫਿਰ ਨਿਆਣਿਆਂ ਨੇ ਡੰਗਰ ਫੜੇ।
ਹੂੰ ਜੀ।
ਜੇ ਸਾਡਾ ਕੋਈ ਉਹ ਘਾਟਾ ਪੈ ਜਾਂਦਾ ਸਾਨੂੰ ਤੇ ਸਾਡਾ ਤੇ ਉਹ ਹੀ ਨਹੀਂ ਸੀ ਪੂਰਾ ਹੋਣਾ। ਆਹ ਤੇ ਅਸੀਂ ਫਸਲ ਦਾ ਤੇ ਜਿਹੜਾ ਹੋਣਾ ਹੀ ਹੋਣਾ, ਸਾਡਾ ਜਿਹਦਾ ਨੁਕਸਾਨ ਹੋ ਜਾਂਦਾ ਤੇ ਉਹ ਸਾਡਾ ਕੌਣ ਭਰਦਾ?
ਬਿਲਕੁਲ। ਅੱਛਾ, ਸਰਕਾਰ ਤਾਂ ਕਹਿੰਦੀ ਆ ਵੀ ਅਸੀਂ ਜਿਹੜਾ 2023 ਦੇ ਵਿੱਚ ਮੁਆਵਜ਼ਾ ਦਿੱਤਾ 6800 ਰੁਪਏ ਕਿੱਲਾ, ਹੁਣ ਵੀ ਇਸ ਵਾਰ ਵੀ ਅਸੀਂ ਜਿਹੜਾ ਸਪੈਸ਼ਲ ਗਿਰਦਾਵਰੀ ਕਰਵਾਵਾਂਗੇ ਵੀ ਮੁਆਵਜ਼ਾ ਦੇਵਾਂਗੇ। ਤੁਹਾਨੂੰ ਸਰਕਾਰ ਦਾ ਇਹ ਲੋਲੀਪੌਪ ਲੱਗਦਾ ਕਿ ਸਰਕਾਰ ਸੱਚੀ?
ਲੋਲੀਪੋਪ ਹੈ, ਜਿੰਨਾ ਤੱਕ ਸਾਨੂੰ ਮਿਲਦੇ ਨਹੀਂ, ਸਾਡੀ ਹੱਥ ਤੇ ਨਹੀਂ ਨਾ ਆਉਂਦੇ, ਓਨਾ ਚਿਰ ਤੇ ਸਾਨੂੰ ਲੋਲੀਪੋਪ ਹੀ ਆ।
ਹੂੰ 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 ਹੂੰ
ਸਾਨੂੰ ਤਾਂ 60 68 ਪੈਸੇ ਵੀ ਨਹੀਂ ਦਿੱਤੇ। ਰੁਪਈਏ ਤੇ ਕਿੱਧਰੇ ਰਹਿ ਗਏ, ਪੈਸੇ ਵੀ ਨਹੀਂ ਆਏ।
ਉਹ 6800 ਰੁਪਇਆ ਦਾ ਚਲੋ ਕਿਹਾ ਸੀ ਭਗਵੰਤ ਮਾਨ ਨੇ ਵੀ ਮੈਂ ਦੇਵਾਂਗਾ, ਪਰ ਉਹ ਵੀ ਨਹੀਂ ਇਹਨਾਂ ਕੋਲ ਪਹੁੰਚੇ।
ਹਾਂ, ਉਹ ਵੀ ਨਹੀਂ, ਸਾਡੇ ਤੋਂ ਉਹ ਵੀ ਨਹੀਂ ਆਇਆ।
ਇਹ ਵੀ ਇੱਕ ਜਾਂਚ ਦਾ ਵਿਸ਼ਾ ਵੀ ਉਹ ਪੈਸੇ ਗਏ ਕਿੱਥੇ, ਹਨਾ?
ਗਏ ਕਿੱਧਰ? ਹਾਂ
ਤਹਿਸੀਲਦਾਰਾਂ ਨੂੰ ਪੁੱਛਣਾ ਚਾਹੀਦਾ, ਜ਼ਿਲ੍ਹੇ ਦੇ ਡੀਸੀ ਨੂੰ ਪੁੱਛਣਾ ਚਾਹੀਦਾ, ਐਸਐਸ, ਚਲੋ ਉਹ ਤਾਂ ਪੁਲਿਸ ਪ੍ਰਬੰਧ ਹੈ, ਜਿੰਨਾ ਵੀ ਪਬਲਿਕ ਐਡਮਿਨਿਸਟ੍ਰੇਸ਼ਨ ਹੈ ਉਹ ਤੋਂ ਸਾਰ ਲੈਣੀ ਜ਼ਰੂਰੀ ਬਣਦੀ ਹੈ।
ਹਾਂਜੀ,
ਟੀਮ ਬਿਠਾਈ ਜਾਵੇ ਵੀ ਇਹ ਕਿਸਾਨ ਤਾਂ ਕਹਿ ਰਹੇ ਨੇ ਸਾਨੂੰ 2023 ਦਾ ਮੁਆਵਜ਼ਾ ਮਿਲਿਆ ਹੀ ਨਹੀਂ।
ਨਹੀਂ ਮਿਲਿਆ।
ਅੱਛਾ ਮਾਤਾ ਜੀ, ਜਦੋਂ ਇੱਕ ਵਾਰੀ ਹੜ੍ਹ ਆ ਜੇ ਤਾਂ ਕਿਸਾਨ ਆ ਜਿਹੜਾ ਕਈ ਸਾਲ ਉੱਠਦਾ ਨਹੀਂ, ਹਨਾ, ਉਹਦਾ ਲੱਕ ਟੁੱਟ ਜਾਂਦਾ।
ਉੱਠਦਾ ਹੀ ਨਹੀਂ, ਉੱਠ ਜਾਂਦਾ।
ਤੇ ਪਹਿਲਾਂ 2023 ਦੇ ਵਿੱਚ ਤੁਸੀਂ ਡੁੱਬੇ, ਹੁਣ 2025 ਦੇ ਵਿੱਚ ਵੀ ਡੁੱਬ ਗਏ।
ਹਾਂਜੀ ਹਾਂਜੀ।
ਕਿਵੇਂ ਤੁਸੀਂ ਇਹ ਜਿਹੜੀ ਸਥਿਤੀ ਨੂੰ ਬਿਆਨ ਕਰਨਾ ਚਾਹੋਗੇ?
ਹੁਣ ਤੇ ਪਤਾ ਐ ਲੱਗਦਾ ਵੀ ਜਿਵੇਂ ਛੱਡ ਹੀ ਜਾਈਏ ਤੇ ਬਹਿ ਜਾਈਏ ਜਾ ਕੇ, ਕੀ ਕਰੀਏ।
ਉਹ ਉਹਨਾਂ ਵਾਲਾ ਹਾਲ ਹੋਇਆ ਪਿਆ ਹਨਾ, ਜਿਹੜਾ ਗੱਡੀ ਲੁਹਾਰ ਹੁੰਦੇ ਨੇ ਨਾ, ਉਹ ਵੀ ਚਲੋ ਇੱਕ ਸੇਫ ਜਗ੍ਹਾ ਤੇ ਬੈਠ ਜਾਂਦੇ ਨੇ ਆ ਕੇ ਸੁੱਕੇ 'ਚ, ਪਰ ਤੁਸੀਂ ਇਹ ਦੇਖੋ ਹਰ ਪਾਸੇ ਤਬਾਹੀ ਦਾ ਮੰਜ਼ਰ ਹੈ।
ਹਾਂ ਹਾਂ, ਬਸ ਬਸ ਬੈਠੇ ਆ, ਬੈਠ ਜਾਂਦੇ ਆ। ਹਾਂ,
ਤੇ ਇੱਧਰਲੇ ਪਾਸੇ ਇਹ ਜਿਹੜੀਆਂ ਛੱਤਾਂ ਨੇ ਇਹ ਹਾਲੇ ਵੀ ਕਮਜ਼ੋਰ ਨੇ, ਕੋਈ ਪਤਾ ਨਹੀਂ ਕਦੋਂ ਡਿੱਗ ਜਾਣ।
ਇਹ ਸਾਰੀਆਂ ਚੋਈ ਜਾਂਦੀਆਂ। ਹਾਂ, ਛੱਤਾਂ
ਛੱਤਾਂ ਚੋਰੀਆਂ ਨੇ, ਛੱਤਾਂ 'ਚ ਦਰਾਰਾਂ ਦੇਖੀਆਂ ਜਾ ਸਕਦੀਆਂ ਨੇ।
ਬੁਰਾ ਹਾਲ ਆ,
ਇਹ ਡਰਮਾਂ ਦੇ ਥੱਲੇ ਪਤਾ ਨਹੀਂ ਕਿੰਨਾ ਸੱਪ ਸਲੁੰਡੀ ਇੱਥੇ ਬੈਠੀ ਹੋਊਗੀ। ਇਹ ਹਜੇ ਹਾਂ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ।
ਪਾਣੀ ਪੈ ਗਿਆ ਡਰਮਾਂ 'ਚ ਵੀ। ਹੁਣ ਡਰਦੇ ਹੀ ਤੇ ਵੜਦੇ ਨਹੀਂ ਵਿੱਚ ਕੀ ਪਾਣੀ।
ਅੱਛਾ ਭਾਜੀ, ਇੱਥੇ ਜਿਹੜਾ ਕਿੰਨਾ ਕਿੰਨਾ ਨੇ ਪਹੁੰਚ ਕੀਤੀ ਆ ਇੱਥੇ, ਜਿਹੜੇ ਲੋਕਲ ਏਰੀਏ ਦੇ ਲੋਕ ਨੇ, ਸਰਕਾਰਾਂ ਦੀ ਕੀ ਪਹੁੰਚ ਰਹੀ ਹੈ ਜਾਂ ਲੋਕਲ ਐਨਜੀਓਜ਼ ਹੀ ਕੰਮ ਕਰ ਰਹੀਆਂ ਨੇ?
ਸਰ, ਸਰਕਾਰਾਂ ਦਾ ਇੱਥੇ ਆਉਣ ਦਾ ਹਜੇ ਤੱਕ ਕੋਈ ਰੋਲ ਨਹੀਂ। ਸਰਕਾਰਾਂ ਜੋ ਵੀ ਆਈਆਂ ਬਸ ਪੁਲ ਤੋਂ ਹੋ ਕੇ ਤੇ ਉੱਥੋਂ ਵਾਪਸ, ਉਹ ਤਾਂ ਗਾਂਹ ਜਿੱਥੇ ਆਪਣਾ ਮਤਲਬ ਦਰਿਆ ਦਾ ਪੁਲ ਮੁੱਕਦਾ ਉੱਥੋਂ ਤੱਕ ਵੀ ਨਹੀਂ ਆਈਆਂ, ਪਿੱਛੇ ਉੱਚੇ ਪੁਲ ਤੋਂ ਹੀ ਹੋ ਕੇ ਉੱਥੋਂ ਹੀ ਇੱਦਾਂ ਦੇਖ ਕੇ ਮੈਪ ਦੇਖ ਕੇ ਉੱਥੋਂ ਮੁੜ ਜਾਂਦੀਆਂ।
ਅੱਛਾ।
ਇੱਥੇ ਆ ਰਿਹਾ ਸੰਸਥਾਵਾਂ ਆ ਰਹੀਆਂ, ਕੁਛ ਤੁਹਾਡੇ ਵਰਗੇ ਮੇਰੇ ਵੀਰ ਭਰਾ ਆ ਰਹੇ ਆ ਜੋ ਦੂਰੋਂ ਨੇੜਿਓਂ ਲੈ ਕੇ ਆ ਰਹੇ, ਮਤਲਬ ਕਿ ਪੰਜਾਬੀ ਪੰਜਾਬੀ ਦੇ ਨਾਲ ਖਲੋ ਰਿਹਾ, ਜੋ ਕਿ ਆ ਵੀ ਉਹਦੇ ਵਿੱਚ ਸਰਕਾਰਾਂ ਦਾ ਕੋਈ ਰੋਲ ਨਹੀਂ ਹੈਗਾ। ਜੋ ਖਾਲਸਾ ਐਡ ਵਾਲੇ ਖਲੋ ਰਹੇ ਆ, ਸੰਤ ਸੀਚੇ ਵਾਲੀਏ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਬਿਲਕੁਲ।
5-6 ਵੋਟ ਉਹਨਾਂ ਦਿੱਤੇ ਹੋਏ ਆ, ਮਤਲਬ ਇੱਥੋਂ ਕਵਰ ਕਰਨ ਨੂੰ। ਹੁਣ ਉਹਨਾਂ ਇੱਕ ਜੋ ਵੀ ਘਰਾਂ ਦਾ ਸਮਾਨ ਜੋ ਢਹਿ ਰਹੇ ਆ ਉਹਨਾਂ ਨੂੰ ਕੱਢਣ ਲਈ ਇੱਕ ਵੱਡਾ ਬੇੜਾ ਦਿੱਤਾ ਹੋਇਆ।
ਜੀ।
ਤੇ ਜਾਂ ਸਾਡੇ ਜੋ 23 ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਮਦਦ ਕੀਤੀ ਰਾਣਾ ਇੰਦਰ ਪ੍ਰਤਾਪ ਉਹਨਾਂ ਨੇ, ਇਸ ਵਾਰ ਵੀ ਉਹਨਾਂ ਦਾ ਜਿਹੜਾ ਕਿ ਬਹੁਤ ਵੱਡਾ ਯੋਗਦਾਨ ਆ ਜੀ।
ਹਾਂ। ਮਤਲਬ ਕਿ ਲੋਕਲ ਐਨਜੀਓਜ਼ ਦਾ ਜ਼ਿਆਦਾ ਵੱਡਾ ਯੋਗਦਾਨ ਹੈ ਵੀ ਸਰਕਾਰ ਵੱਲੋਂ ਕੋਈ ਹਜੇ ਵੱਡੀ ਪਹੁੰਚ ਨਹੀਂ।
ਜੀ ਸਰ, ਹਾਂਜੀ। ਨਹੀਂ, ਸਰਕਾਰ ਵੱਲੋਂ ਸਰ ਕੁਛ ਨਹੀਂ, ਸਰਕਾਰ ਵੱਲੋਂ ਆ ਰਹੀ ਆ 5-5 ਕਿੱਲੋ ਖਲ 10 ਦਾ ਦਸੀ ਦਿਨੀ, ਵੀ ਜਿਹੜੀ ਇੱਕ ਡੰਗਰ ਦੀ 5 ਕਿੱਲੋ ਖਲ ਦੇ ਰਹੇ ਆ ਬਸ,
ਅੱਛਾ। ਹਾਂ। ਅੱਛਾ
ਉਹ ਵੀ 10 ਦਿਨਾਂ ਦੀ
ਉਹ ਵੀ
ਮਾਤਾ ਜੀ, ਹੁਣ
ਉਹਨਾਂ ਨੂੰ ਸੰਘਾਉਣੀ ਆ
10 ਦਿਨਾਂ ਬਾਅਦ।
ਹਾਂ, ਤੁਹਾਡੇ ਹੁਣ ਪਸ਼ੂ ਕਿਹੜੀ ਸਥਿਤੀ 'ਚ ਨੇ?
ਵੀ ਡੰਗਰਾਂ ਨੂੰ ਸੰਘਾ ਕੇ। ਪਸ਼ੂ ਅਸੀਂ ਪੁੱਤ ਬਾਹਰ ਕੱਢੇ ਆ, ਕਿਸੇ ਦੇ ਘਰੇ ਬੱਧੇ ਆ ਤੇ ਮਾੜਾ ਚੰਗਾ ਉੱਥੇ ਪਾਈ ਜਾਂਦੇ, ਕੀ ਕਰੀਏ, ਇੱਥੇ ਕਿੱਥੇ ਲਿਆਈਏ, ਹੁਣ ਡਰਦੇ।
ਜੀ। ਬੱਚੇ ਕਿੱਥੇ ਨੇ ਤੁਹਾਡੇ? ਬੱਚੇ ਕੀ ਕਰਦੇ ਨੇ?
ਬੱਚੇ ਗੁੱਡੀਆਂ ਚਾਰੇ ਵਿਆਹੀਆਂ ਨੇ, ਬੱਚਾ ਮੇਰਾ ਇਕੱਲਾ ਹੀ ਆ, ਸਾਰਿਆਂ ਤੋਂ ਛੋਟਾ ਹੈ, ਉਹ ਅਜੇ ਵਿਆਹੁਣ ਵਾਲਾ ਹੈ, ਉਹ ਵੀ 4 ਦਿਨ ਅੰਦਰੋਂ ਨਹੀਂ ਉੱਠਿਆ।
ਵਿਆਹੇ ਗਏ ਕਿਵੇਂ? ਅੱਛਾ। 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 ਅੱਛਾ ਜੀ।
ਬਹੁਤ ਮਾੜੀ ਸਥਿਤੀ ਹੈ ਜੀ, ਬਿਆਨ ਨਹੀਂ ਕੀਤਾ ਜਾ ਸਕਦਾ ਇਹ ਦਰਦ। ਠੀਕ ਹੈ, ਸਰਕਾਰਾਂ ਨੂੰ ਵੀ ਪਤਾ, ਉਹਨਾਂ ਦੇ ਆਪੇ ਤੋਂ ਵੀ ਬਾਹਰ ਹੈ, ਕੁਛ ਸਰਕਾਰਾਂ ਦੀਆਂ ਪਾਲਿਸੀਆਂ ਨੀਤੀਆਂ ਵੀ ਮਾੜੀਆਂ ਨੇ।
ਸਰਕਾਰਾਂ ਪੁੱਛਦੀਆਂ ਹੀ ਨਹੀਂ ਵੀ ਹੈਗੇ ਜੇ ਕਿ ਨਹੀਂ, ਤੇ ਵੋਟਾਂ ਨੂੰ ਆ ਜਾਂਦੇ, ਵੋਟਾਂ ਵਾਰੀ ਅਸੀਂ ਦਿਸਦੇ ਹਾਂ।
ਵੋਟਾਂ ਨੂੰ ਇਹ ਢਾਣੀਆਂ, ਇਹ ਡੇਰੇ ਤਾਂ ਲੱਭ ਜਾਂਦੇ ਨੇ, ਪਰ ਹੜ੍ਹਾਂ ਦੇ ਵਿੱਚ ਤਾਂ ਕੋਈ ਨਹੀਂ ਲੱਭਦਾ।
ਹਾਂ ਹਾਂ, ਸਾਰੇ ਲੱਭ ਜਾਂਦੇ ਆ, ਅੱਜ ਕੋਈ ਵੀ ਨਹੀਂ ਲੱਭਦਾ। ਹਾਂ, ਅੱਜ ਹਾਂ ਬਿਮਾਰ ਅਸੀਂ ਨਹੀਂ ਬਿਮਾਰ, ਅਸੀਂ ਵੀ ਬਿਮਾਰ ਆ, ਸਭ ਬਹਾਨੇ ਨੇ।
ਭਗਵੰਤ ਮਾਨ ਸਾਹਿਬ ਬਿਮਾਰ ਪਏ ਨੇ ਜੀ, ਉਹ ਕਹਿੰਦੇ ਆ ਹੀ ਨਹੀਂ ਸਕਦੇ। ਹੂੰ ਜੀ।
ਹਾਂ, ਬਹਾਨੇ ਆ। ਹੁਣ ਮੈਂ ਵੀ ਇੱਥੇ ਜਾ ਚੱਲ ਕੇ ਹਸਪਤਾਲ ਮੈਨੂੰ ਵੀ ਦਾਖਲ ਕਰਾਉਂਦੇ ਨੇ ਨਿਆਣੇ ਮੇਰੇ ਵੀ ਤੇਰੀ ਹਾਲਤ ਮਾੜੀ ਤੇ ਦਾਖਲ ਹੋ ਜਾ, ਤੇ ਮੈਂ ਦਾਖਲ ਹੋ ਕੇ ਤੇ ਮੈਂ ਵੀ ਮੀਡੀਆ 'ਚ ਦੇ ਦੂੰ ਵੀ ਮੈਂ ਬਹੁਤ ਬਿਮਾਰ ਆ।
ਹੂੰ ਠੀਕ।
ਇਹਦਾ ਕੋਈ ਮੂੰਹ ਸਿਰ ਨਹੀਂ।
ਮਾਂ ਦਾ ਹੌਸਲਾ ਦੇਖੋ ਕਿੱਡਾ ਵੱਡਾ, ਮਤਲਬ ਕਿ ਸਾਰਾ ਕੁਝ ਪਾਣੀ ਦੇ ਵਿੱਚ ਸੀ, ਜ਼ਮੀਨਾਂ, ਪਸ਼ੂ, ਬੁਰਾ ਹਾਲ ਸੀ ਹਨਾ, ਫਿਰ ਵੀ ਬਿਮਾਰ ਵੀ ਨੇ, ਫਿਰ ਵੀ ਵੱਡਾ ਹੌਸਲਾ ਇਹ ਗੱਲ ਕਰ ਰਹੇ ਨੇ।
ਹਾਂ,
ਅੱਛਾ ਭਾਜੀ, ਜਿਹੜਾ ਪਾਣੀ ਉਤਰਨ ਤੋਂ ਬਾਅਦ ਕੀ ਕੀ ਜਿਹੜੇ ਇੱਥੇ ਪ੍ਰੋਬਲਮਾਂ, ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ? ਅਸਲ ਬਿਮਾਰੀਆਂ ਤਾਂ ਉਦੋਂ ਹੀ ਫੈਲਣ ਦਾ ਜਿਹੜਾ ਖਦਸ਼ਾ ਬਣਿਆ ਹੋਇਆ।
ਉਦੋਂ ਹੀ ਫੈਲਣੀ। ਹਾਂ,
ਜੀ ਸਰ, ਇੱਦਾਂ ਵੀ ਦੇਖੋ ਹੁਣ ਜਿਵੇਂ ਪਾਣੀ ਉਤਰਦਾ, ਜੋ ਆਪਣੇ ਝੋਨੇ ਗਲ ਚੁੱਕੇ, ਇਹਨਾਂ ਬਹੁਤ ਜ਼ਿਆਦਾ ਮੁਸ਼ਕ ਮਾਰਨਾ, ਇਹਦੇ ਨਾਲ ਬਹੁਤ ਜ਼ਿਆਦੀਆਂ ਬਿਮਾਰੀਆਂ ਲੱਗਣੀਆਂ।
ਅੱਛਾ।
ਜੋ ਕਿਸੇ ਦਾ ਇੰਨਾ ਡੰਗਰ ਵੱਛਾ ਜੋ ਰੁੜ ਕੇ ਆਇਆ ਉਹ ਲੱਗਾ, ਉਹਨਾਂ ਤੋਂ ਜੋ ਵੀ ਇੱਥੇ ਬਿਮਾਰੀਆਂ ਫੈਲਣੀਆਂ।
ਹੂੰ ਹੂੰ ਹੂੰ।
ਤਾਂ ਅਸਲ ਜਿਹੜੀ ਮੰਨ ਲਓ ਵੀ ਅਸਲ ਸੇਵਾਵਾਂ ਤਾਂ ਜਿਹੜੀਆਂ ਵਾ ਪਾਣੀ ਲੱਥਣ ਤੋਂ ਬਾਅਦ ਹੀ ਸ਼ੁਰੂ ਹੋਣੀਆਂ ਜੀ।
ਬਾਅਦ ਸ਼ੁਰੂ ਹੋਣੇ ਆ।
ਜੋ ਕਿ ਆਪਣੇ ਇੰਨੇ ਪਾੜ ਪੈ ਚੁੱਕੇ, ਉਹਨਾਂ ਨੂੰ ਬੰਨਣ ਲਈ ਡੀਜ਼ਲ ਚਾਹੀਦਾ, ਜੋ ਕਿ ਮਤਲਬ ਉਹਨਾਂ ਨੂੰ ਸੇਵਾ ਚਾਹੀਦੀ, ਬੋਰੇ ਚਾਹੀਦੇ, ਮਿੱਟੀ ਚਾਹੀਦੀ ਆ।
ਬਿਲਕੁਲ। ਹੂੰ ਬਿਲਕੁਲ।
ਅਤੇ ਜੋ ਲੋਕਾਂ ਦੇ ਜਿੱਥੋਂ ਟੁੱਟਿਆ ਹੀ 20-20 ਫੁੱਟ ਡੂੰਘਾ ਹੋ ਚੁੱਕਾ, ਉਹਨੂੰ ਪੈਲੀਆਂ ਨੂੰ ਪੱਧਰ ਕਰਨ ਲਈ ਟਰੈਕਟਰਾਂ ਦੀ ਲੋੜ ਆ।
ਹੂੰ
ਮਤਲਬ ਕਿ ਹਰ ਇੱਕ ਸੇਵਾ ਜਿਹੜੀ ਸੇਵਾ ਵਾ ਮਤਲਬ ਸ਼ੁਰੂ ਹੋਣੀ ਆ ਤਦ ਪਾਣੀ ਲੱਥੇ ਤੋਂ।
ਹੂੰ। ਪਾਣੀ ਲੱਥੇ ਤੋਂ ਬਾਅਦ।
ਹਾਂਜੀ।
ਸਾਡੀ ਵੀ ਇਹੀ ਬੇਨਤੀ ਹੈ ਮੇਰੇ ਪੰਜਾਬ ਦੇ ਵੀਰਾਂ ਨੂੰ, ਮਾਲਵੇ ਵਾਲਿਆਂ ਨੂੰ ਖਾਸ ਕਰਕੇ, ਕਿਉਂਕਿ ਉੱਧਰੋਂ ਬਹੁਤ ਮੇਰੇ ਵੀਰ ਜਿਹੜੇ ਟਰਾਲੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ, ਕਿਉਂਕਿ ਪੰਜਾਬੀ ਇਮੋਸ਼ਨਲ ਹੁੰਦੇ ਨੇ, ਬਹੁਤ ਜਲਦੀ ਆ ਜਾਂਦੇ ਨੇ, ਪਰ ਉਹਨਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਕਿਸੇ ਪ੍ਰਬੰਧ ਦੇ ਤਹਿਤ ਹੀ ਇੱਥੇ ਸਮਾਨ ਲੈ ਕੇ ਆਉਣ। ਦੂਜਾ, ਹੜ੍ਹ ਲੱਥਣ ਤੋਂ ਬਾਅਦ ਹੀ, ਪਾਣੀ ਉਤਰਨ ਤੋਂ ਬਾਅਦ ਹੀ ਅਸਲ ਜਿਹੜੀ ਜ਼ਰੂਰਤ ਪੈਣੀ ਹੈ ਇੱਥੇ ਘਰਾਂ ਦਾ, ਮਾਤਾਵਾਂ ਦਾ, ਪਰਿਵਾਰਾਂ ਦਾ, ਬਜ਼ੁਰਗਾਂ ਦਾ, ਜਿਹੜਾ ਉਦੋਂ ਅਸਲੀ ਜ਼ਰੂਰਤ ਪੈਣੀ ਆ।
ਜਿਹੜਾ ਕੋਈ ਰਾਸ਼ਨ ਪਾਣੀ। ਹਾਂ
ਪਸ਼ੂਆਂ ਨੂੰ ਕਿਸ ਚੀਜ਼ ਦੀ ਜ਼ਰੂਰਤ ਆ, ਹਰੇ ਚਾਰੇ ਦੀ, ਫੀਡ ਦੀ, ਹੈ ਨਾ?
ਹਾਂ,
ਕਿਉਂਕਿ ਜਿਹੋ ਜਿਹੇ ਹਾਲਾਤ ਇੱਥੇ ਬਣੇ ਹੋਏ ਨੇ, ਮੈਨੂੰ ਨਹੀਂ ਲੱਗਦਾ ਵੀ ਕਣਕ ਬੀਜਣ ਦੇ ਉਹ ਨੇ।
ਸਾਡੀ ਕਣਕ ਵੀ ਬੀਜੀ ਦੇ ਕੋਈ ਅਸਾਰ ਨਹੀਂ ਹੈ ਜੀ, ਕਣਕ ਬੀਜਣ ਦੇ ਵੀ ਕੋਈ ਅਸਾਰ ਨਹੀਂ।
ਹਾਂ ਜੀ।
ਤੇ ਹੁਣ ਅਸੀਂ ਤੇ ਇਹੀ ਆਨੇ ਵੀ ਚੱਲ ਹੁਣ ਹੀ ਲੈ ਜੇ, ਹੁਣ ਹੀ ਲੈ ਜੇ।
ਹੂੰ ਜੀ।
ਤੇ ਬਾਕੀ ਮਨ ਤੇ ਇੰਨਾ ਦੁਖੀ ਹੋਇਆ ਕਿ ਦੱਸਿਆ ਨਹੀਂ ਜਾਂਦਾ ਵੀ ਕੀ ਕਰਾਂਗੇ।
ਹੂੰ ਹਾਂਜੀ।
ਰਾਸ਼ਨ ਕੱਚਾ ਵੀ ਚਾਹੀਦਾ, ਜਿਹੜਾ ਕੋਈ ਸਾਲ 6 ਮਹੀਨੇ ਦਾ, ਕਿੱਥੋਂ ਖਾਵਾਂਗੇ, ਭੁੱਖੇ ਮਰਨਾ।
ਹਾਂ। ਸੋ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਕਰਨ ਦੀ ਜ਼ਰੂਰਤ ਆ ਮੇਰੇ NRI ਵੀਰਾਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਕਰਨਗੇ ਵੀ, ਕਿਉਂਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੁੰਦਾ, ਮਜ਼ਬੂਤ ਹੁੰਦੇ ਨੇ।
ਹਾਂ ਹਾਂ
ਹੜ੍ਹਾਂ ਤੋਂ ਬਾਅਦ ਵੀ ਮਾਤਾ ਜੀ ਇੱਥੇ ਹੀ ਐਵੇਂ ਸੇਵਾਵਾਂ ਮਿਲਣਗੀਆਂ, ਅਸੀਂ ਆਇਆ ਕਰਾਂਗੇ ਤੇ ਤੁਹਾਡੀ ਇਹ ਸਟੋਰੀਆਂ ਕਵਰ ਕਰਾਂਗੇ।
ਹਾਂਜੀ, ਉਹ ਘਰ ਘਰ ਪਹੁੰਚਾਉਣ।
ਜਦੋਂ ਤੱਕ ਵਿਸਥਾਪਨ ਮੁੜ ਹੁੰਦਾ ਨਹੀਂ ਨਾ, ਮੁੜ ਵਸੇਬਾ ਨਹੀਂ ਹੁੰਦਾ, ਉਦੋਂ ਤੱਕ ਆਪਾਂ ਲੜਾਂਗੇ ਤੇ ਸਰਕਾਰ ਦੀਆਂ ਮਾੜੀਆਂ ਨੀਤੀਆਂ ਵੀ ਲੋਕਾਂ ਤੱਕ ਪਹੁੰਚਾਵਾਂਗੇ, ਅੱਗੇ ਉੱਤੇ ਤੱਕ ਪਹੁੰਚਾਵਾਂਗੇ।
ਹਾਂਜੀ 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 ਹਾਂਜੀ।
ਸੋ ਤੁਸੀਂ ਵੀ ਧਿਆਨ ਦਿਓ ਮੇਰੇ ਪੰਜਾਬੀ ਵੀਰੋ, ਜਿਹੜੇ ਇਹੋ ਜਿਹੇ ਪਰਿਵਾਰ ਨੇ ਮੇਰੀਆਂ ਮਾਵਾਂ ਨੇ, ਹਨਾ, ਉਹਨਾਂ ਨੂੰ ਆ ਕੇ ਮਿਲ ਕੇ ਜਾਇਓ। ਇਹ ਬਾਇਓਪੁਰ ਦਾ ਜਿਹੜਾ ਪਿੰਡ ਆ ਬਾਇਓਪੁਰ ਕਪੂਰਥਲਾ ਦੇ ਵਿੱਚ, ਇਹ ਬਿਆਸ ਦਰਿਆ ਨਾਲ ਆ।
ਡੈਡੀ ਇਹਨਾਂ ਦੇ ਹੈ ਨਹੀਂ। ਬੱਚੇ ਤੇ ਬੋਝ ਆ।
ਇੱਥੇ ਬਹੁਤ ਜਿਹੜੀ ਤਬਾਹੀ ਮਚਾਈ ਸੀ ਪਾਣੀ ਨੇ। ਸੋ ਧੰਨਵਾਦ ਮਾਤਾ ਜੀ।